ਨੇ ਇਸ ਮੋਟਰਸਾਈਕਲ ਦੋ ਸੀਗੇ, ਵੱਡੇ ਵੱਡੇ ਹੈਲਮਟ ਪਾਏ ਆ, ਜਿਹਦੇ ਉੱਪਰ ਉਹ ਬੜੇ ਬੜੇ ਕੰਨ ਜੇ ਲੱਗੇ ਆ। ਔਰ ਸ਼ਹਿਰ ਦੇ ਵਿੱਚ ਇਹਨਾਂ ਨੇ ਸਟੰਟ ਮਾਰੇ ਆ। ਸ਼ਹਿਰ ਦਾ ਜਿਹੜਾ ਮਾਹੌਲ ਆ, ਉਹ ਇਹਨਾਂ ਨੇ ਖਰਾਬ ਕੀਤਾ। ਇਹ ਕਾਕਾ, ਹੁਣ ਜਿਹੜਾ ਦੂਸਰਾ ਮੋਟਰਸਾਈਕਲ ਆ, ਉਹਦੇ ਪਿੱਛੇ ਵੀ ਆਪਾਂ ਪਏ, ਛੱਡਣਾ ਉਹ ਵੀ ਨਹੀਂਗਾ, ਠੀਕ ਹੈ ਕਿ ਨਹੀਂ? ਇਸ ਕਰਕੇ ਹੁਣ ਚੋਂ ਡੀ ਡਿਵੀਜ਼ਨ ਅੰਮ੍ਰਿਤਸਰ ਨੂੰ ਕਰਕੇ ਦੱਸਿਆ, ਇਹ 'ਚ ਤੇਰਾ ਐਡਰੈਸ ਆ ਰਿਹਾ Guru Nanak Colony, Tarn Taran Road, Amritsar, house number 82। ਉੱਥੇ ਵੀ ਆਪਾਂ ਫੋਰਸ ਆਪਣੀ ਟੀਮ ਜਿਹੜੀ ਹੈ ਭੇਜੀ ਹੈ ਕਿ ਸਾਨੂੰ ਉੱਥੋਂ, ਪਰ ਹੁਣ ਗਸ਼ਤ ਦੌਰਾਨ ਤੇਰਾ ਮੋਟਰਸਾਈਕਲ ਸਾਨੂੰ ਹੁਸ਼ਿਆਰਪੁਰ ਦੇ ਵਿੱਚੋਂ ਹੀ ਮਿਲ ਗਿਆ। ਆਹ ਲੈ ਪੁੱਤ, ਮੋਟਰਸਾਈਕਲ ਤੇਰਾ ਕਰ ਦਿੱਤਾ ਬੰਦ। ਇਹਦੇ ਕਾਗਜ਼ ਪੱਤਰ ਸਾਰੇ ਲਿਆ ਕੇ ਦਿਖਾ ਦੇਂਗਾ ਤੇ ਮੋਟਰਸਾਈਕਲ ਤੈਨੂੰ ਮਿਲ ਜੂਗਾ, ਤੇ ਨਹੀਂ ਤੇ ਪੁੱਤ ਪੁਲਿਸ ਪ੍ਰਾਪਰਟੀ ਬਣ ਗਈ। ਉਹ ਕਿਹੜਾ ਛੱਡਣਾ ਸੀ? ਉਹ ਵੀ ਨਹੀਂ ਛੱਡਣਾ। ਉਹਦਾ ਐਡਰੈਸ ਸਾਨੂੰ ਲੱਗ ਗਿਆ ਪਤਾ ਵੀ ਉਹ ਬੰਦਾ ਕੌਣ ਹੈ ਤੇ ਕੌਣ ਨਹੀਂ। ਠੀਕ ਹੈ, ਭੱਜੋ ਕਿੱਧਰ ਭੱਜਦੇ ਤੁਸੀਂ ਪੁੱਤ, ਮਾਰੋ ਸਟੰਟ। ਬ੍ਰਦਰ, ਮਸਲਾ ਇਹ ਸੀਗਾ ਵੀ ਅੱਜ ਤੋਂ 3 ਕੁ ਦਿਨ ਪਹਿਲਾਂ ਨਾ ਇਹ ਸੋਸ਼ਲ ਮੀਡੀਆ ਉੱਪਰ ਚੱਲ ਰਿਹਾ ਸੀਗਾ ਕਿ ਦੋ ਲੜਕਿਆਂ ਨੇ ਜਿਹੜੇ ਰੰਗ ਬਰੰਗੇ ਜਿਹੜੇ ਹੈਲਮਟ ਵੱਡੇ ਬਣਾ ਕੇ ਉਹਦੇ ਉੱਪਰ ਵੱਡੇ ਵੱਡੇ ਉਹਨਾਂ ਨੇ ਟੋਏ ਟਾਈਪ ਜਦੋਂ ਕੰਨ ਜਿਹੇ ਹੁੰਦੇ ਆ, ਉਹ ਲਾਏ ਸੀਗੇ। ਉਹ ਲਾ ਕੇ ਘੁੰਮ ਰਹੇ ਸੀ ਤੇ ਵਿੱਚ ਉਹ ਸਟੰਟ ਮਾਰਦੇ ਸੀ। ਔਰ ਉਹ ਜਿੱਥੇ ਘੁਮਾ ਰਹੇ ਸੀਗੇ, ਉਹ ਜਗ੍ਹਾ ਹੈਗੀ ਬਹੁਤ ਰਸ਼ ਵਾਲੀ ਔਰ ਬੜੀ ਤੇਜ਼ ਲੰਘ ਰਹੇ ਸੀ ਉਹਦੇ ਉੱਪਰੋਂ। ਇਹਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ, ਉਹ ਚੱਲੀ ਸੋਸ਼ਲ ਮੀਡੀਆ ਤੇ ਵੀ ਚੱਲੀ ਹੈ, ਤੇ ਜਿਹੜੇ ਸਾਡੇ ਪ੍ਰੈਸ ਰਿਪੋਰਟਰ ਭਰਾ ਲੋਕਲ, ਉਹਨਾਂ ਨੇ ਵੀ ਪਾਈ ਹੈ। ਉੱਥੋਂ ਸਾਨੂੰ ਜਦੋਂ ਸੋਸ਼ਲ ਮੀਡੀਆ ਦੀ ਇਨਫੋਰਮੇਸ਼ਨ ਮਿਲੀ ਹੈ, ਸਾਡਾ ਜਿਹੜਾ ਹੈਗਾ ਆ ਸੋਸ਼ਲ ਮੀਡੀਆ ਸੈੱਲ ਹੈ, ਉਹਦੇ ਉੱਪਰ ਜਿਹੜੇ ਮੁਲਾਜ਼ਮ ਲੱਗੇ ਆ, ਬੜੇ ਤੇਜ਼ ਤਰਾਰ ਮੁਲਾਜ਼ਮ ਆ ਉਹ। ਉਹ ਹਰ ਟਾਈਮ ਉੱਤੇ ਬਾਜ ਵਾਲੀ ਨਿਗਾਹ ਰੱਖਦੇ ਆ। ਉਹਨਾਂ ਨੇ ਸਾਨੂੰ ਪਾਈ ਵੀ ਇਹ ਤਾਂ ਦੇਖੋ ਵੀ ਇਹਨਾਂ ਨੂੰ ਮੋਟਰਸਾਈਕਲਾਂ ਨੂੰ ਫੜੋ ਤੇ ਇਹਨਾਂ ਤੇ ਜੋ ਕਾਨੂੰਨੀ ਕਾਰਵਾਈ ਕਰੋ। ਉਹਦੇ ਲਿਹਾਜ਼ ਦੇ ਵਿੱਚ ਅਸੀਂ ਦੋ ਮੋਟਰਸਾਈਕਲ ਜਿਹੜੇ ਨੰਬਰ ਕਢਾਏ ਆ, ਇੱਕ ਦਾ ਅੰਮ੍ਰਿਤਸਰ ਦਾ ਨਿਕਲਿਆ, ਉਹ ਸੀਗਾ ਅੰਮ੍ਰਿਤਸਰ ਜਿਹੜਾ ਹੈਗਾ ਤਰਨਤਾਰਨ ਰੋਡ ਤੇ। ਉਹ ਤੋਂ ਫਿਰ ਉਹਦੇ ਸਬੰਧ ਚ ਮੈਂ ਅੰਮ੍ਰਿਤਸਰ ਵੀ ਫੋਨ ਕੀਤਾ SHO B division, SHO D division ਜੀ ਨੂੰ। ਉਹਨਾਂ ਨੇ ਕਿਹਾ ਜੀ ਵਾਕਈ ਕੋਈ ਨਹੀਂ, ਆਪਾਂ ਦੇਖਦੇ ਹਾਂ ਵੀ ਜੇ ਮੋਟਰਸਾਈਕਲ ਸਾਡੇ ਕੋਲ ਇੱਥੇ ਹੈਗਾ ਤੇ ਆਪਾਂ ਉੱਤੇ ਜੇ ਤੁਸੀਂ ਲੈ ਕੇ ਜਾਣਾ ਤਾਂ ਬੰਦੇ ਭੇਜ ਦਿਓ, ਨਹੀਂ ਅਸੀਂ ਕਾਨੂੰਨੀ ਕਾਰਵਾਈ ਕਰਦੇ ਹਾਂ। ਪਰ ਇਨ ਬਿਟਵੀਨ ਜਿਹੜੇ ਆਪਾਂ ਘੁੰਮ ਰਹੇ ਸੀਗੇ ਬੱਸ ਸਟੈਂਡ ਰੋਡ, ਇੱਧਰ ਸਿਵਲ ਹਸਪੀਟਲ ਰੋਡ ਤੇ, ਇਹ ਮੋਟਰਸਾਈਕਲ ਜਿਹੜਾ ਸੀਗਾ ਸਾਡੇ ਕਾਬੂ ਆ ਗਿਆ। ਜਿਹਨੂੰ ਕਾਗਜ਼ ਪੱਤਰ ਪੁੱਛੇ, ਇਹ ਸਾਨੂੰ ਕਾਗਜ਼ ਪੱਤਰ ਸਹੀ ਜਿਹੜੇ ਦਿਖਾ ਨਹੀਂ ਸਕਿਆ। ਅਸੀਂ ਮੌਕੇ ਤੇ ਜਿਹੜਾ ਮੋਟਰਸਾਈਕਲ ਬੰਦ ਕਰ ਦਿੱਤਾ ਔਰ ਇਸ ਬੱਚੇ ਨੇ ਗਲਤੀ ਵੀ ਮੰਨੀ ਹੈ। ਮੋਟਰਸਾਈਕਲ ਇਹੀ ਲੈ ਕੇ ਆਇਆ ਸੀਗਾ, ਪਰ ਇਹ ਮੰਨਿਆ ਨਹੀਂ। ਇਹ ਕਹਿ ਰਿਹਾ ਸੀ ਮੈਂ ਨਹੀਂ ਲੈ ਕੇ ਆਇਆ ਜੀ, ਕੋਈ ਹੋਰ ਲੈ ਕੇ ਆਇਆ ਸੀਗਾ। ਮੋਟਰਸਾਈਕਲ ਇਹੀ ਚਲਾ ਰਿਹਾ ਸੀਗਾ।
ਕੀ ਇਸ ਵੇਲੇ ਮੌਕੇ ਤੇ ਬਾਉਂਡ ਕਰ ਦਿੱਤਾ ਗਿਆ?
ਬਿਲਕੁਲ ਜੀ ਬਿਲਕੁਲ, ਇਹਨੂੰ ਬੰਦ ਕਰ ਦਿੱਤਾ। ਇਹਨੂੰ ਕਿਹਾ ਵੀ ਇਹਦਾ ਚਲਾਨ ਭੁਗਤ ਕੇ ਜਿਹੜੀ ਚਿੱਟ ਸਾਨੂੰ ਲਿਆ ਕੇ ਦਿਖਾ ਦੇ ਤੇ ਆਪਣਾ ਮੋਟਰਸਾਈਕਲ ਸਾਡੇ ਕੋਲ ਜਦੋਂ ਮਰਜ਼ੀ ਆ ਕੇ ਲਿਜਾ ਸਕਦਾ।
ਕਿੰਨਾ ਚਲਾਨ ਕੱਟਿਆ ਗਿਆ ਇਹਦਾ?
ਇਹਦਾ ਚਲਾਨ ਤਾਂ ਦੇਖੋ ਅਸੀਂ ਇੱਥੇ ਹੁਣ ਬੰਦ ਕੀਤਾ। ਇਹ ਹੁਣ ਮੌਕੇ ਤੇ ਜਾ ਕੇ ਆਪਣੇ ਕਾਗਜ਼ ਲੈ ਕੇ ਜਾਊਗਾ ਡੀਟੀਓ ਆਫਿਸ, ਉਹਦੇ ਲਿਹਾਜ਼ ਨਾਲ ਉਹ ਇਹਨੂੰ ਆਪੇ ਫਾਈਨ ਇਹਨੂੰ ਪਾਉਣਗੇ।